ਬ੍ਰਹਮਲੀਨ ਪੰਚਾਨੰਦ ਗਿਰੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਗਾਇਕ ਕਲਾਕਾਰ ਭੁਪਿੰਦਰ ਸਿੰਘ ਬੰਗਾਲੀ ਦਾ ਨਵਾਂ ਭਜਨ ਸਿੰਗਲ ਟਰੈਕ ਮੇਰਾ ਭੋਲਾ ਚਾਲੇ ਕਾਵੜੀਆਂ ਦੇ ਨਾਲ ਪਟਿਆਲਾ ਸਥਿਤ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ ਸ਼੍ਰੀ ਹਿੰਦੂ ਤਖਤ ਭਾਰਤ ਦੇ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਅਤੇ ਮਹੰਤ ਰਜਿੰਦਰ ਗਿਰੀ ਨੇ ਆਪਣੇ ਕਰ ਕਮਲਾਂ ਨਾਲ ਲੋਕ ਭਲਾਈ ਯੂਥ ਕਲੱਬ ਦੇ ਸਹਿਯੋਗ ਨਾਲ ਲੋਕ ਅਰਪਣ ਕੀਤਾ। ਇਸ ਮੌਕੇ ਤੇ ਸ਼੍ਰੀ ਬ੍ਰਹਮਾਨੰਦ ਗਿਰੀ ਨੇ ਕਿਹਾ ਕਿ ਜਿਹੜਾ ਸ਼ਿਵ ਭਜਨ ਭੁਪਿੰਦਰ ਸਿੰਘ ਬੰਗਾਲੀ ਵੱਲੋਂ ਗਾਇਆ ਗਿਆ ਹੈ, ਉਹ ਅੱਜ ਜੂਨਾ ਅਖਾੜਾ ਦੇ ਬ੍ਰਹਮਲੀਨ ਪੰਚਾਨੰਦ ਗਿਰੀ ਜੀ ਨੂੰ ਸਮਰਪਿਤ ਕੀਤਾ ਗਿਆ ਹੈ। ਇਸ ਲਈ ਭਗਵਾਨ ਸ਼ਿਵ ਅਤੇ ਪੰਚਾਨੰਦ ਗਿਰੀ ਜੀ ਦੇ ਆਸ਼ੀਰਵਾਦ ਦੇ ਨਾਲ ਭਜਨ ਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਪ੍ਰਾਪਤ ਕਰੇਗਾ। ਇਸ ਮੌਕੇ ਗਾਇਕ ਭੁਪਿੰਦਰ ਸਿੰਘ ਬੰਗਾਲੀ ਨੇ ਦੱਸਿਆ ਕਿ ਉਹ ਪਿਛਲੇ 25 ਸਾਲਾਂ ਤੋਂ ਭਜਨਾਂ ਰਾਹੀਂ ਧਰਮ ਦਾ ਪ੍ਰਚਾਰ ਕਰਦੇ ਆ ਰਹੇ ਹਨ। ਉਹਨਾਂ ਅਪੀਲ ਕੀਤੀ ਕਿ ਇਸ ਭਜਨ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਸੁਣਿਆ ਜਾਵੇ ਅਤੇ ਅੱਗੇ ਸ਼ੇਅਰ ਕੀਤਾ ਜਾਵੇ। ਇਸ ਮੌਕੇ ਅਨੇਕਾਂ ਧਾਰਮਿਕ ਸ਼ਖਸੀਅਤਾਂ ਵੀ ਹਾਜ਼ਰ ਸਨ। ਇਸ ਦੌਰਾਨ ਸੰਜੀਵ ਰਾਣਾ, ਅਜੇ ਸ਼ਰਮਾ, ਈਸ਼ਵਰ ਚੰਦ ਸ਼ਰਮਾ, ਸੰਜੇ ਸਕਲਾਰੀ, OSD Bhupinder, ਜਾਗਰਣ ਸੁਧਾਰ ਮੰਡਲ। ਸਮਾਗਮ ਦੇ ਅਖੀਰ ਵਿੱਚ ਉੱਘੇ ਸਮਾਜ ਸੇਵੀ ਹਰਨੇਕ ਮਹਿਲ ਨੇ ਸਾਰੀਆਂ ਧਾਰਮਿਕ ਸ਼ਖਸੀਅਤਾਂ ਦਾ ਧੰਨਵਾਦ ਵੀ ਕੀਤਾ।
ਮਹਾਰਾਜ ਜੀ ਵਾਸਤੇ ਇੱਕ ਸ਼ੇਰ ਕਹਾਂਗਾ ਜੀ ਛੋਟਾ ਜਿਹਾ कि जिंदगी की हर बाजी जीत कर मशहूर हो गए, इतना मुस्कुराए कि सारे गम दूर हो गए। अरे हम तो कांच के थे, दुनिया ने हमें फेंक दिया, लेकिन महाराज जी के चरणों से लग के कोहनूर हो गए। ਇਹ ਸਭ ਕਿਰਪਾ ਮਾਲਕਾਂ ਦੀ ਜੀ।
ਜੈ ਮਾਈ, ਜੈ ਮਹਾਕਾਲ। ਅੱਜ ਸਾਡੇ ਪਰਮ ਪੂਜਯ ਗੁਰੂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜੂਨਾ ਅਖਾੜਾ ਵਾਲਿਆਂ ਦਾ ਜਨਮ ਦਿਵਸ ਹੈ, ਪ੍ਰਗਟ ਉਤਸਵ ਹੈ ਤੇ ਬੜਾ ਭਾਗਾਂ ਵਾਲਾ ਦਿਨ ਹੈ ਵੀ ਅੱਜ BS Bengali ਜੀ, ਜਿਹੜੇ ਸ਼ਿਵ ਭਗਤ ਨੇ, ਉਹਨਾਂ ਵੱਲੋਂ ਸਾਵਨ ਦੇ ਪਰਵ, ਪਵਿੱਤਰ ਪਰਵ ਦੇ ਉੱਤੇ ਕਾਵੜੀਆਂ ਨੂੰ ਇੱਕ ਜਿਹੜਾ ਭਜਨ ਹੈ ਉਹ ਸਮਰਪਿਤ ਕੀਤਾ ਗਿਆ। ਤੇ ਮੈਨੂੰ ਲੱਗਦਾ ਵੀ ਜਿਹੜਾ ਅੱਜ ਦਾ ਦਿਹਾੜਾ ਚੁਣਿਆ ਗਿਆ, ਇਹ ਜਿਹੜਾ ਭਜਨ ਹੈ ਸ਼ਿਵ ਜੋਤ ਦੇ ਵਿੱਚ ਸਮਰਪਿਤ ਹੋ ਗਏ, ਸਮੋਹਿਤ ਹੋਏ ਹੋਏ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੂੰ ਇਹ ਭਜਨ ਜਿਹੜਾ ਸਮਰਪਿਤ ਕੀਤਾ ਜਾ ਰਿਹਾ। ਤੇ ਗੁਰੂ ਜੀ ਤੇ ਸ਼ਿਵ ਮਹਾਰਾਜ ਇੰਨੀ ਵੱਡੀ ਕਿਰਪਾ ਕਰਨਗੇ ਬੀਐਸ ਬੰਗਾਲੀ ਜੀ ਤੇ ਵੀ ਜਿਹੜਾ ਭਜਨ ਹੈ, ਕਿਉਂਕਿ ਕਾਵੜੀਆਂ ਦੇ ਦਿਨ ਨੇ, ਕਾਵੜੀਆਂ ਨੇ ਮਸਤੀ 'ਚ ਚੱਲਣਾ ਹੈ ਤੇ ਉਹਨਾਂ ਦੀ ਜਿਹੜੀ ਸ਼ਿਵ ਧੁਨਾਂ ਨੇ, ਉਹਨਾਂ ਦੇ ਸਹਾਰੇ ਹੀ ਜਿਹੜਾ ਜਲ ਲੈ ਕੇ ਵੱਖ-ਵੱਖ ਪ੍ਰਾਂਤਾਂ 'ਚ ਪਹੁੰਚਣਾ ਹੁੰਦਾ। ਤੇ ਇਹ ਜਿਹੜਾ ਭਜਨ ਹੈ, ਰਾਸ਼ਟਰੀ ਪੱਧਰ ਤੇ ਬਹੁਤ ਜਲਦੀ ਵੱਡੇ ਪੱਧਰ ਤੇ ਵਿਕਸਿਤ ਹੋ ਕੇ, ਮਸ਼ਹੂਰ ਹੋ ਕੇ ਭਗਤਾਂ ਨੂੰ ਜਿਹੜਾ ਸਹਾਰਾ ਲਾਏਗਾ।
ਸਾਰਿਆਂ ਨੂੰ ਮੇਰੇ ਵੱਲੋਂ ਔਰ ਮੇਰੀ ਸ਼ਿਵਜੋਤ ਟੀਮ ਵੱਲੋਂ ਜੈ ਸ਼ੰਕਰ ਕੀ ਜੀ। ਔਰ ਮੈਂ ਆਪਣੇ ਵੱਲੋਂ ਔਰ ਆਪਣੀ ਟੀਮ ਵੱਲੋਂ ਮਹਾਰਾਜ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਕਰ ਕਮਲਾਂ ਦੁਆਰੋਂ ਇਹ ਭਜਨ ਰਿਲੀਜ਼ ਕੀਤਾ ਗਿਆ ਜੀ। ਔਰ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਵੀ ਸ਼ਿਵ ਭਗਤ ਨੇ, ਇਸ ਭਜਨ ਨੂੰ ਸੁਣੋ, ਸ਼ੇਅਰ ਕਰੋ, ਆਪਣਾ ਆਸ਼ੀਰਵਾਦ ਦਿਓ। ਮੈਂ ਦੋ ਲਾਈਨਾਂ ਸੁਣਾਨਾ ਜੀ। राहों में संकट ना आए, तन मन से जो शिव शिव गाए, मिल जाती भक्ति और शक्ति, मिल जाती भक्ति और शक्ति, पाँव दुखे ना हाथ रे, मेरा भोला चाले कावड़ियों के साथ रे, मेरा भोला चाले पकड़ पकड़ कर हाथ रे, मेरा भोला चाले कावड़ियों के साथ रे, मेरा भोला चाले। जय शंकर जी। राहों में संकट ना आए, तन मन से जो शिव शिव गाए। राहों में संकट ना आए, तन मन से जो शिव शिव गाए, मिल जाती भक्ति और शक्ति, मिल जाती भक्ति और शक्ति, पाँव दुखे ना हाथ रे, मेरा भोला चाले कावड़ियों के साथ रे, मेरा भोला चाले पकड़ पकड़ कर हाथ रे, मेरा भोला चाले। कावड़ियों के दिल में बसते, बसते भोले शंकर, बसते भोले शंकर, बसते भोले शंकर। वो सब दुखों से मुक्ति देता, ओम नमो शिव मंत्र।
ਓਮ ਨਮੋ ਸ਼ਿਵ ਮੰਤਰ।